ਦੇਹ ਗੁਰੂ ਨਹੀਂ ਹੈ, ਸਾਡੀ ਤਾਂ ਦੇਹ ਗੁਰੂ ਹੈ ਨਹੀਂ। ਜਿਨ੍ਹਾਂ ਦੀ ਹੈਗੀ ਆ ਉਹਨਾਂ ਨੂੰ ਗੁੱਸਾ ਲੱਗਣਾ, ਇਹ ਸੰਪਰਦਾਈਆਂ ਲੋਕਾਂ ਨੂੰ ਗੁੱਸਾ ਲੱਗ ਸਕਦਾ। ਜਿਹੜਾ ਬੰਦਾ ਸ਼ਬਦ ਦਾ ਪੁਜਾਰੀ ਆ ਉਹਨੂੰ ਗੁੱਸਾ ਨਹੀਂ ਲੱਗਦਾ ਇਹਨਾਂ ਗੱਲਾਂ ਦਾ। ਇਹ ਸਾਡਾ ਗੁਰੂ ਨਾਨਕ ਹੈ ਹੀ ਨਹੀਂ। ਇਹ ਤਾਂ ਉਹਨਾਂ ਨੇ ਜਿਹੜੀ ਫੋਟੋ ਬਣਾਈ ਆ ਗੁਰੂ ਨਾਨਕ ਦੇਵ ਜੀ ਦੀ, ਠੀਕ ਆ, ਉਹਦੀ ਕਾਪੀ ਮਾਰੀ ਆ ਹਨਾ, ਵੀ ਆਹ ਫੋਟੋ ਇਦਾਂ ਦੀ ਬਣੀ ਆ ਉਹਦੀ, ਜਿੱਦਾਂ ਬਾਕੀ ਗੁਰੂਆਂ ਦੀਆਂ ਵੀ ਬਣੀਆਂ ਆ, ਉਹਦੇ ਦੀ ਕਾਪੀ ਮਾਰ ਕੇ ਕੱਲ ਨੂੰ ਕਿਸੇ ਹੋਰ ਗੁਰੂ ਦੀ ਵੀ ਕੋਈ ਕਾਪੀ ਕਰ ਜੂਗਾ। ਅਸੀਂ ਤਾਂ ਮੰਨਦੇ ਨਹੀਂ ਵੀ ਸਾਡਾ ਗੁਰੂ ਇਦਾਂ ਦਾ ਹੈਗਾ ਸੀ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਜਥੇਦਾਰ ਸਹਿਬਾਨਾਂ ਨੂੰ ਤੇ ਸਾਡੇ ਪੰਥਕ ਆਗੂਆਂ ਨੂੰ, ਜਿਹੜੇ ਵੱਡੇ ਜਥੇਬੰਦੀਆਂ ਦੇ ਆਗੂ ਆ, ਦਲ ਪੰਥਾਂ ਦੇ ਮੁਖੀ ਆ, ਇੰਨੇ ਕੁ ਮਸਲੇ ਤੇ ਜਿਹੜੇ ਹੈਗੇ ਆ ਨਾਰਮਲੀ ਆਪਾਂ ਹੱਲ ਕਰ ਸਕਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਮਸਲੇ ਤੁਸੀਂ ਇਦਾਂ ਹੱਲ ਕਰ ਸਕਦੇ ਆ, ਜੇ ਤੁਸੀਂ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕਰਵਾ ਦਿਓ ਤੇ ਆਪਣੀਆਂ ਜਥੇਬੰਦੀਆਂ ਨੂੰ, ਜਿੰਨੀਆਂ ਸਿੱਖ ਜਥੇਬੰਦੀਆਂ, ਉਹਨਾਂ ਨੂੰ ਆਦੇਸ਼ ਕਰ ਦਿਓ ਵੀ ਹੁਕਮਨਾਮਾ ਇਹ ਜਾਰੀ ਕਰਾ ਦਿਓ ਵੀ ਭਾਈ ਜਿੰਨੇ ਵੀ ਘਰਾਂ ਦੇ ਵਿੱਚ ਫੋਟੋਆਂ ਹੈਗੀਆਂ ਨਕਲੀ ਗੁਰੂ ਦੀਆਂ, ਇਹ ਗੁਰੂ ਸਾਹਿਬ ਦੀਆਂ ਜਾਂ ਕੋਈ ਕਿਸੇ ਸ਼ਹੀਦ ਦੀਆਂ ਹੈਗੀਆਂ ਹਨਾ, ਕਾਲਪਨਿਕ ਫੋਟੋਆਂ ਜਿਹੜੀਆਂ ਉਹ ਪੂਜਦੇ ਆ, ਉਹ ਕੱਢ ਕੇ ਬਾਹਰ ਸਿੱਟ ਦਿਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀਡੀਓ ਚੱਲ ਰਹੀ ਆ ਜਿਹਦੇ ਵਿੱਚ ਇੱਕ ਕੋਈ ਬੀਬੀ ਆ ਕਿ ਪਤਾ ਨਹੀਂ ਭਾਈ ਆ, ਵੀ ਉਹਨੇ ਇੱਕ ਸਰੂਪ ਗੁਰੂ ਨਾਨਕ ਪਾਤਸ਼ਾਹ ਦਾ ਬਣਾ ਕੇ ਤੇ ਮੱਥਾ ਟਿਕਾਇਆ, ਗੁਰੂ ਸਾਹਿਬ ਦੇ ਬਰਾਬਰ ਬੈਠੀ ਜਾਂ ਬੈਠਾ ਤੇ ਬੇਅਦਬੀ ਹੋ ਗਈ, ਜਿੱਦਾਂ ਗੁਰੂ ਸਾਹਿਬ ਦੀ ਬੇਅਦਬੀ ਹੋ ਗਈ, ਕਿਉਂਕਿ ਸਾਡੇ ਗੁਰੂ ਦਾ ਜਿਹੜਾ ਹੈਗਾ ਕੋਈ ਉਹ ਬਣਾ ਨਹੀਂ ਸਕਦਾ ਹਨਾ, ਇਦਾਂ ਰੂਪ ਨਹੀਂ ਧਾਰਨ ਕਰ ਸਕਦਾ, ਬਹੁਤ ਉੱਚਾ ਸੁੱਚਾ ਜੀਵਨ ਚਾਹੀਦਾ। ਹੁਣ ਜਾਂ ਮੰਗ ਪੱਤਰ ਦਈਏ ਅਕਾਲ ਤਖਤ ਤੇ ਜਾਂ ਸੋਧਾ ਸਾਧਾ ਲਾਉਣ ਦੀਆਂ ਤਿਆਰੀਆਂ ਕਰੀਏ ਹਨਾ, ਮਤਲਬ ਇਦਾਂ ਦੇ ਮਸਲੇ ਜਿਹੜੇ ਹੈਗੇ ਆ, ਜਾਂ ਸਰਕਾਰ ਨਾਲ ਮੀਟਿੰਗਾਂ ਕਰੀਏ ਵੀ ਸਾਡੇ ਨਾਲ ਸਾਡੀਆਂ ਭਾਵਨਾਵਾਂ ਭੜਕ ਗਈਆਂ ਤੇ ਇਦਾਂ ਦੇ ਮਸਲੇ ਨਹੀਂ ਹੋਣੇ ਚਾਹੀਦੇ। ਇਦਾਂ ਦਾ ਸਾਰਿਆਂ ਨੇ ਕਾਰਵਾਈਆਂ ਕਰਨੀਆਂ, ਪੋਸਟਾਂ ਪਾਉਣੀਆਂ। ਅਸਲ ਦੇ ਵਿੱਚ ਇਹ ਉਹ ਮਸਲੇ ਆ ਜਿਹੜੇ ਸਾਡੇ ਜਥੇਦਾਰਾਂ ਨੇ ਸਾਡੇ ਗਲ ਮੜ੍ਹ ਦਿੱਤੇ ਆ। ਗੁਰੂ ਨਾਨਕ ਦੀ ਫੋਟੋ ਜਿਹੜੀ ਹੈਗੀ ਆ ਲੋਕਾਂ ਦੇ ਘਰਾਂ ਦੇ ਵਿੱਚ ਜੋ ਹੈਗੀ ਆ, ਉਹ ਗੁਰੂ ਨਾਨਕ ਥੋੜੀ ਆ, ਉਹ ਤਾਂ ਚਿੱਤਰਕਾਰ ਸੋਭਾ ਸਿੰਘ ਨੇ ਬਣਾਈਆਂ ਹੋਈਆਂ ਨਕਲੀ ਤਸਵੀਰਾਂ ਆ। ਸਾਰੇ ਗੁਰੂਆਂ ਦੀਆਂ ਜਿੰਨੀਆਂ ਫੋਟੋਆਂ ਹੈਗੀਆਂ ਉਹ ਨਕਲੀ ਤਸਵੀਰਾਂ। ਪਹਿਲਾਂ ਤਾਂ ਨਕਲੀ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਪ੍ਰਵਾਨ ਕੀਤੀਆਂ ਸਾਡੇ ਜਥੇਦਾਰ ਤੱਕ ਦੇ ਲੈਵਲ ਦੇ ਬੰਦਿਆਂ ਨੇ, ਜਿਹੜੇ ਹੈਗੇ ਉਹਨਾਂ ਨੂੰ ਗੁਰਦੁਆਰਿਆਂ ਵਿੱਚ ਵੜਨ ਦਿੱਤਾ, ਲੋਕਾਂ ਦੇ ਘਰਾਂ 'ਚ ਵੜਨ ਦਿੱਤਾ। ਉਦੋਂ ਬਾਅਦ ਚੋਂ ਫਿਰ ਉਹ ਫੋਟੋ ਕਿਸੇ ਨੇ ਪਾੜ ਕੇ ਸਿੱਟਤੀ, ਕਦੇ ਕਿਤੇ ਬੇਅਦਬੀ ਹੋ ਗਈ, ਫਿਰ ਉਹਦੇ ਤੇ ਲੜਾਈਆਂ ਸ਼ੁਰੂ ਕਰਾਈਆਂ ਕੀਤੀਆਂ। ਫਿਰ ਹੁਣ ਆਹ ਸਰੂਪ ਵਾਲੀ ਵੀਡੀਓ ਆ ਗਈ ਆ, ਹੁਣ ਇਹਦੇ ਤੇ ਹਰੇਕ ਬੰਦੇ ਨੇ ਤਾਂ ਚੜੀ ਜਾਣਾ ਵੀ ਦੇਖੋ ਜੀ ਬੇਅਦਬੀ ਹੋ ਗਈ ਗੁਰੂ ਸਾਹਿਬ ਦੀ।
ਦੇਹ ਗੁਰੂ ਨਹੀਂ ਹੈ, ਸਾਡੀ ਤਾਂ ਦੇਹ ਗੁਰੂ ਹੈ ਨਹੀਂ। ਜਿਨ੍ਹਾਂ ਦੀ ਹੈਗੀ ਆ ਉਹਨਾਂ ਨੂੰ ਗੁੱਸਾ ਲੱਗਣਾ, ਇਹ ਸੰਪਰਦਾਈਆਂ ਲੋਕਾਂ ਨੂੰ ਗੁੱਸਾ ਲੱਗ ਸਕਦਾ। ਜਿਹੜਾ ਬੰਦਾ ਸ਼ਬਦ ਦਾ ਪੁਜਾਰੀ ਆ ਉਹਨੂੰ ਗੁੱਸਾ ਨਹੀਂ ਲੱਗਦਾ ਇਹਨਾਂ ਗੱਲਾਂ ਦਾ। ਇਹ ਸਾਡਾ ਗੁਰੂ ਨਾਨਕ ਹੈ ਹੀ ਨਹੀਂ। ਇਹ ਤਾਂ ਉਹਨਾਂ ਨੇ ਜਿਹੜੀ ਫੋਟੋ ਬਣਾਈ ਆ ਗੁਰੂ ਨਾਨਕ ਦੇਵ ਜੀ ਦੀ, ਠੀਕ ਆ, ਉਹਦੀ ਕਾਪੀ ਮਾਰੀ ਆ, ਹਨਾ, ਵੀ ਆਹ ਫੋਟੋ ਇਦਾਂ ਦੀ ਬਣੀ ਆ ਉਹਦੀ, ਜਿੱਦਾਂ ਬਾਕੀ ਗੁਰੂਆਂ ਦੀਆਂ ਵੀ ਬਣੀਆਂ ਆ, ਉਹਦੇ ਦੀ ਕਾਪੀ ਮਾਰ ਕੇ ਕੱਲ ਨੂੰ ਕਿਸੇ ਹੋਰ ਗੁਰੂ ਦੀ ਵੀ ਕੋਈ ਕਾਪੀ ਕਰ ਜੂਗਾ। ਅਸੀਂ ਤਾਂ ਮੰਨਦੇ ਨਹੀਂ ਵੀ ਸਾਡਾ ਗੁਰੂ ਇਦਾਂ ਦਾ ਹੈਗਾ ਸੀ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਜਥੇਦਾਰ ਸਹਿਬਾਨਾਂ ਨੂੰ ਤੇ ਸਾਡੇ ਪੰਥਕ ਆਗੂਆਂ ਨੂੰ, ਜਿਹੜੇ ਵੱਡੇ ਜਥੇਬੰਦੀਆਂ ਦੇ ਆਗੂ ਆ, ਦਲ ਪੰਥਾਂ ਦੇ ਮੁਖੀ ਆ, ਇੰਨੇ ਕੁ ਮਸਲੇ ਤੇ ਜਿਹੜੇ ਹੈਗੇ ਆ ਨਾਰਮਲੀ ਆਪਾਂ ਹੱਲ ਕਰ ਸਕਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਮਸਲੇ ਤੁਸੀਂ ਇਦਾਂ ਹੱਲ ਕਰ ਸਕਦੇ ਆ, ਜੇ ਤੁਸੀਂ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕਰਵਾ ਦਿਓ ਤੇ ਆਪਣੀਆਂ ਜਥੇਬੰਦੀਆਂ ਨੂੰ, ਜਿੰਨੀਆਂ ਸਿੱਖ ਜਥੇਬੰਦੀਆਂ, ਉਹਨਾਂ ਨੂੰ ਆਦੇਸ਼ ਕਰ ਦਿਓ ਵੀ ਹੁਕਮਨਾਮਾ ਇਹ ਜਾਰੀ ਕਰਾ ਦਿਓ ਵੀ ਭਾਈ ਜਿੰਨੇ ਵੀ ਘਰਾਂ ਦੇ ਵਿੱਚ ਫੋਟੋਆਂ ਹੈਗੀਆਂ ਨਕਲੀ ਗੁਰੂ ਦੀਆਂ, ਇਹ ਗੁਰੂ ਸਾਹਿਬ ਦੀਆਂ ਜਾਂ ਕੋਈ ਕਿਸੇ ਸ਼ਹੀਦ ਦੀਆਂ ਹੈਗੀਆਂ, ਹਨਾ, ਕਾਲਪਨਿਕ ਫੋਟੋਆਂ ਜਿਹੜੀਆਂ ਉਹ ਪੂਜਦੇ ਆ, ਉਹ ਕੱਢ ਕੇ ਬਾਹਰ ਸੁੱਟ ਦਿਓ। ਤੇ ਦੂਜੀ ਗੱਲ ਹੈਗੀ ਆ ਵੀ ਜਿਹੜੀਆਂ ਦੁਕਾਨ ਤੇ ਫੋਟੋਆਂ ਵਿਕ ਰਹੀਆਂ ਆ ਗੁਰੂ ਸਾਹਿਬਾਨਾਂ ਦੀਆਂ, ਉਹਨਾਂ ਤੇ ਕਾਰਵਾਈ ਹੋਊਗੀ। ਤੇ ਜਥੇਬੰਦੀਆਂ ਜਿਹੜੀਆਂ ਹੈਗੀਆਂ ਆ, ਜਿਹੜੀਆਂ ਜਿਹੜੀਆਂ ਦੁਕਾਨਾਂ ਤੇ ਫੋਟੋਆਂ ਵਿਕਦੀਆਂ ਆ ਤੇ ਉੱਥੇ ਜਾ ਕੇ ਜਿਹੜਾ ਹੈਗਾ ਉਹਨਾਂ ਤੇ ਕਾਰਵਾਈ ਕਰਵਾਉਣ ਜਾਂ ਉਹਨਾਂ ਨੂੰ ਟਾਈਮ ਦੇ ਦੇਣ ਥੋੜੇ ਦਿਨਾਂ ਦਾ ਵੀ ਭਾਈ ਵੀ ਆਪਣਾ ਜਿਹੜਾ ਹੈਗਾ ਤੁਸੀਂ ਚੱਕ ਲਓ ਜੁੱਲੀ ਬਿਸਤਰਾ, ਇਹ ਵਾਪਸ ਕਰੋ ਜਾਂ ਜਿੱਦਾਂ ਮਰਜ਼ੀ। ਵਾਪਸ ਕੀ ਕਰਨਾ, ਉਹਨੂੰ ਅੱਗ ਹੀ ਲੱਗਣੀ ਹੈ। ਮਤਲਬ ਜੋ ਵੀ ਹੈਗਾ ਆ ਵੀ ਇਹ ਗਲਤ ਚੀਜ਼ਾਂ ਜਿਹੜੀਆਂ ਹੈਗੀਆਂ ਸਾਡੇ ਵਿੱਚ ਆ ਗਈਆਂ। ਸਿੱਖ ਸ਼ਬਦ ਦਾ ਪੁਜਾਰੀ ਆ। ਜੇ ਤਾਂ ਸ਼ਬਦ ਦੇ ਪੁਜਾਰੀ ਹੋ ਕੇ ਚੱਲੋਗੇ, ਮੂਰਤੀ ਪੂਜਾ, ਦੇਹਧਾਰੀ, ਆਹ ਸਾਰਾ ਕੁਛ ਹੀ ਹੈ ਨਾ, ਮੰਨ ਲਓ ਇਹ ਮੂਰਤੀ ਪੂਜਾ ਵੱਲੋਂ ਹਟੋਗੇ, ਫੇਰ ਤਾਂ ਤੁਹਾਡੀ ਵੀ ਥੋੜੀ ਜਿਹੀ ਜਾਨ ਸੌਖੀ ਹੋਊਗੀ, ਪੰਥ 'ਚ ਵੀ ਕੋਈ ਥੋੜੀ ਜਿਹੀ ਜਾਗਰੂਕਤਾ ਆਊਗੀ। ਜੇ ਇਦਾਂ ਨਹੀਂ ਕਰਨਾ, ਜਿਹੜੀਆਂ ਫੋਟੋਆਂ ਹੈਗੀਆਂ ਉਹਨਾਂ ਦਾ ਵਿਰੋਧ ਨਹੀਂ ਕਰਨਾ, ਮੂਰਤੀ ਪੂਜਾ ਦਾ ਵਿਰੋਧ ਨਹੀਂ ਕਰਨਾ, ਫਿਰ ਜਿਹਨੇ ਲੜਨਾ ਲੜੀ ਜਾਓ ਭਾਈ ਜਾ ਕੇ, ਜਿਹਨੂੰ ਗੁੱਸਾ ਲੱਗਦਾ ਲੱਗੀ ਜਾਵੇ। ਇਹ ਮਸਲਾ ਤੇ ਇਦਾਂ ਹੱਲ ਹੋਣਾ ਆ। ਫੋਟੋਆਂ ਜਿਹੜੀਆਂ ਹੈਗੀਆਂ ਆ ਉਹ ਵਿਕਣ ਦੇਣੀਆਂ ਹੀ ਨਹੀਂ ਚਾਹੀਦੀਆਂ। ਫੋਟੋ ਬਣੇ ਕਿੱਦਾਂ? ਅਸੀਂ ਕਹੀਏ ਵੀ ਇਹ ਸਾਡਾ ਨਾਨਕ ਨਹੀਂ ਹੈ। ਜੇ ਕਿਸੇ ਨੇ ਬਣਾਉਣੀ ਆ ਫੋਟੋ, ਜਿਹੜਾ ਮਰਜ਼ੀ ਨਾਂ ਲਿਖ ਦੇਣ, ਕਿਸੇ ਹੋਰ ਦਾ ਲਿਖ ਦੇਣ, ਕਿਸੇ ਦੇਵੀ ਦੇਵਤੇ ਦਾ ਲਿਖ ਦੇਣ, ਅਸੀਂ ਗੁਰੂ ਨਾਨਕ ਦਾ ਨਾਂ ਕੋਈ ਲਿਖ ਕੇ ਦੇਖੇ। ਮੁਹੰਮਦ ਸਾਹਿਬ ਦੀ ਫੋਟੋ ਅੱਜ ਤੱਕ ਨਹੀਂ ਬਣੀ ਹੈਗੀ, ਕੋਈ ਫੋਟੋ ਲਿਖ ਕੇ ਉੱਤੇ ਲਿਖ ਕੇ ਦੇਖੇ ਵੀ ਹਾਂ ਵੀ ਆਹ ਮੁਹੰਮਦ ਸਾਹਿਬ ਆ, ਜੇ ਅਗਲੇ ਵੱਢ ਨਾ ਦੇਣਗੇ ਤਾਂ। ਤੁਹਾਡੇ ਪਤਾ ਨਹੀਂ ਕਿੰਨੀਆਂ 36 ਤਰ੍ਹਾਂ ਦੀਆਂ ਫੋਟੋਆਂ ਬਣੀਆਂ ਹੋਈਆਂ ਗੁਰੂ ਨਾਨਕ ਦੀਆਂ, ਉਹ ਵੀ ਆਪਸ ਦੇ ਵਿੱਚ ਮੈਚ ਨਹੀਂ ਕਰਦੀਆਂ।
ਸਾਨੂੰ ਕੀ ਲੱਗੇ? ਅਸੀਂ ਮੂਰਤੀ ਪੂਜਕ ਹੀ ਆ। ਅਸੀਂ ਵੀ ਕਹਿਣ ਨੂੰ ਅਸੀਂ ਜੀ ਸਿੱਖ ਅਕਾਲ ਦਾ ਪੁਜਾਰੀ ਆ, ਸਿੱਖ ਜੀ ਸ਼ਬਦ ਦਾ ਪੁਜਾਰੀ। ਕੋਈ ਨਹੀਂ, ਵਿਰਲੇ ਵਿਰਲੇ ਬੰਦੇ ਆ ਜਿਹੜਾ ਕੋਈ ਬੰਦਾ ਗਿਆਨ ਰੱਖਦਾ, ਆਤਮਿਕ ਸੂਝ-ਬੂਝ ਵਾਲਾ ਹੈਗਾ, ਨਹੀਂ ਤੇ ਸਾਰੇ ਮੂਰਤੀ ਪੂਜਕ ਲੈਵਲ ਦੇ ਹੀ ਆ ਇਹ। ਬਸ ਗੱਲ ਕੀ ਆ, ਹਿੰਦੂ ਜਿਹੜੇ ਹੈਗੇ ਆ ਉਹ ਆਪਣੀਆਂ ਮੂਰਤੀਆਂ ਪੱਥਰ ਦੀਆਂ ਪੂਜਦੇ ਆ, ਇਹ ਜਿਹੜੀਆਂ ਕਾਗਜ਼ ਦੀਆਂ ਮੂਰਤਾਂ ਹੈਗੀਆਂ। ਲੋਕਾਂ ਦੇ ਘਰਾਂ ਦੇ ਵਿੱਚ ਰੱਖੀਆਂ ਫੋਟੋਆਂ ਗੁਰੂ ਦੀਆਂ, ਮਹਾਂਪੁਰਖਾਂ ਦੀਆਂ, ਮੰਨ ਲਓ ਕੋਈ ਮਹਾਂਪੁਰਖ ਕਦੇ ਕੋਈ, ਮਤਲਬ ਜਿਹੜਾ ਵੀ ਮਤਲਬ ਇਕੱਠੇ ਜਿੱਥੇ ਵੀ ਕਿਤੇ ਕੋਈ ਪ੍ਰੋਗਰਾਮ ਹੋਵੇ, ਕੋਈ ਸਨਮਾਨ ਦਿੰਦਾ, ਕੋਈ ਕਿਸੇ ਦੀ ਫੋਟੋ ਦੇ ਦਿੰਦਾ, ਕੋਈ ਦੇਵੀ ਦੇਵਤੇ, ਸਾਰਾ ਕੁਝ ਰੱਖ ਕੇ ਇਕੱਠਾ ਕਰਕੇ ਚਲੋ ਜੀ ਉਹਦੇ ਮੂਹਰੇ ਸਵੇਰ ਸ਼ਾਮ ਧੂਫ ਬੱਤੀ ਕਰਨੀ, ਉੱਥੇ ਇੱਕ ਅੱਧਾ ਗੁਟਕਾ ਵੀ ਰੱਖਿਆ ਹੁੰਦਾ। ਪਾਠ ਭਾਵੇਂ ਕਰਨ ਚਾਹੇ ਨਾ ਕਰਨ, ਪਰ ਉਹ ਫੋਟੋਆਂ ਨੂੰ ਧੂਫ ਬੱਤੀ ਦੇਣੀ। ਜੇ ਹਿੰਦੂ ਮੂਰਤੀ ਪੂਜਕ ਆ ਤਾਂ ਸਿੱਖ ਵੀ ਮੂਰਤੀ ਪੂਜਕ ਆ ਅੱਜ ਦੇ ਟਾਈਮ ਦੇ ਵਿੱਚ। ਮਾੜਾ ਜਿਹਾ ਧਿਆਨ ਮਾਰ ਕੇ ਦੇਖੋ ਆਪਣੇ ਆਪ 'ਚ, ਤੁਸੀਂ ਸ਼ਬਦ ਦੇ ਪੁਜਾਰੀ ਹੈਗੇ ਆ? ਕਦੇ ਸ਼ਬਦ ਦੀ ਵਿਚਾਰ ਕੀਤੀ ਆ? ਕਦੇ ਗੁਰਬਾਣੀ ਨੂੰ ਖੋਲ ਕੇ ਪੜ੍ਹਿਆ ਵਿਚਾਰਿਆ? ਜਿਹੜਾ ਬੰਦਾ ਸ਼ਬਦ ਦਾ ਪੁਜਾਰੀ ਆ ਉਹਦਾ ਤਾਂ ਦੇਹ ਦੇ ਨਾਲ ਕਿਸੇ ਨਾਲ ਸੰਬੰਧ ਹੈ ਹੀ ਨਹੀਂ। ਇਸ ਕਰਕੇ ਮੈਂ ਇੰਨੀ ਬੇਨਤੀ ਕਰਨੀ ਆ, ਇਹ ਤਾਂ ਜਥੇਦਾਰਾਂ ਨੂੰ ਚਾਹੀਦਾ ਭਾਈ ਵੀ ਜਿਹੜਾ ਹੈਗਾ ਇਸ ਚੀਜ਼ ਤੇ ਜਿਹੜਾ ਹੈਗਾ ਫੈਸਲਾ ਲੈਣ ਹੁਣ। ਪਰ ਹੁਣ ਪੰਥ ਕਰੇ ਵੀ ਕੀ, ਕੌਮ ਦੇ ਜਿਹੜੇ ਹੈਗੇ ਆ, ਜਿਹੜੇ ਹੈਗੇ ਲੋਕ ਆ ਉਹ ਕਰਨ ਵੀ ਕੀ? ਇਹਨਾਂ ਨੂੰ ਮੰਗ ਪੱਤਰ ਦੇਈ ਜਾਓ ਜਥੇਦਾਰਾਂ ਨੂੰ, ਇਹਨਾਂ ਨੇ ਕਿਹੜਾ ਕੋਈ ਕਾਰਵਾਈਆਂ ਕਰਨੀਆਂ ਆ, ਨਾ ਕੋਈ ਸਟੈਂਡ ਲੈਣਾ ਆ, ਇਹਨਾਂ ਕੋਲ ਟਾਈਮ ਹੀ ਹੈ ਨਹੀਂ ਇੰਨਾ। ਪ੍ਰੋਗਰਾਮ ਹੀ ਬਹੁਤ ਹੁੰਦੇ ਆ, ਕਦੇ ਕਿਸੇ ਸੰਪਰਦਾ 'ਚ ਪ੍ਰੋਗਰਾਮ ਹੁੰਦਾ, ਕਦੇ ਉਹ ਸੱਦ ਲੈਂਦੇ ਆ, ਕਦੇ ਕਿਸੇ ਸੰਤ ਦੀ ਬਰਸੀ ਹੁੰਦੀ ਆ ਉੱਥੇ ਸੱਦ ਲੈਂਦੇ ਆ। ਯਾਨੀ ਕਿ ਇਦਾਂ ਕਰਕੇ ਬੀਜੀ ਰੱਖਦੇ ਆ ਆਪਣੇ ਆਪ ਨੂੰ। ਜਿੱਦਣ ਕਿਤੇ ਵਿਹਲੇ ਹੋਣਗੇ ਸੰਪਰਦਾਵਾਂ ਡੇਰਿਆਂ ਦੇ ਵਿੱਚੋਂ ਜਿਹੜਾ ਹੈਗਾ ਮਤਲਬ ਵਿਹਲ ਮਿਲੂਗਾ, ਫੇਰ ਪੰਥ ਦੇ ਮਸਲੇ ਹੱਲ ਹੋਣਗੇ। ਤੇ ਦੂਸਰੀ ਗੱਲ ਇਹ ਵੀ ਆ ਵੀ ਜਿੱਦਣ ਜਿਹੜਾ ਹੈਗਾ ਵੀ ਜਥੇਦਾਰ ਸਾਹਿਬ ਵੀ ਹੁਣ ਚਲੋ ਜਿਹੜੇ ਆਪਾਂ ਕਹੀਏ ਵੀ ਉਹ ਮਜਬੂਰ ਹੁੰਦੇ ਆ, ਹੁਣ ਜਿੱਦਣ ਉਹ ਥੋੜਾ ਜਿਹਾ ਗੜਸ ਲਿਆਉਣਗੇ ਉਦਣ ਮਸਲੇ ਤਾਂ ਬਹੁਤ ਸਾਰੇ ਪੰਥ ਦੇ ਹੱਲ ਹੋ ਜਾਣਗੇ। ਤੇ ਹੁਣ ਚਲੋ ਦੇਖਦੇ ਆਂ ਵੀ ਇਸ ਤੇ ਕੀ ਜਿਹੜੀ ਹੈਗੀ ਆ ਇਹਦੇ ਤੇ ਕੋਈ ਪ੍ਰਤੀਕਿਰਿਆ ਆਉਂਦੀ ਆ ਵੀ ਇਹਨਾਂ ਦੀ ਸਾਰਿਆਂ ਦੀ ਜਾਂ ਕੋਈ ਜਥੇਦਾਰਾਂ ਦੀ ਜਾਂ ਕੋਈ ਹੋਰ ਜਥੇਬੰਦੀਆਂ ਦੀ, ਵੀ ਹੁਣ ਜਿਹਨੇ ਉਹ ਸਰੂਪ ਬਣਾਇਆ ਵਾ ਵੀ ਉਹਦੇ ਤੇ ਕਾਰਵਾਈ ਕਰਾਉਣੀ ਆ ਕਿ ਜਿਹੜੀ ਗੰਦਗੀ ਸਾਡੇ ਘਰੇ ਪੈ ਚੁੱਕੀ ਆ, ਜਿਹੜੀਆਂ ਚੀਜ਼ਾਂ ਸਾਡੀਆਂ ਹੈ ਹੀ ਨਹੀਂ ਹੈਗੀਆਂ, ਉਹਨਾਂ ਨੂੰ ਚੱਕ ਕੇ ਘਰੋਂ ਬਾਹਰ ਸਿੱਟਣਾ। ਇੰਨੀ ਕੁ ਮੇਰੀ ਬੇਨਤੀ ਸੀ। ਠੀਕ ਹੈ, ਵੀਡੀਓ ਜਿਹੜੀ ਹੈਗੀ ਆ ਹੁਣ ਚਲੋ ਮੈਂ ਨਹੀਂ ਕਿਸੇ ਨੂੰ ਕਹਿਣਾ ਵੀ ਸ਼ੇਅਰ ਕਰੋ ਜਾਂ ਨਾ ਕਰੋ, ਜਿਹਨੂੰ ਚੰਗੀ ਲੱਗੀ ਕਰ ਦਿਓ। ਠੀਕ ਹੈ, ਆਪਾਂ ਸੱਚ ਬੋਲਿਆ, ਸਾਡਾ ਫੋਟੋ ਨਾਲ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਸ਼ਬਦ ਦੇ ਪੁਜਾਰੀ ਹਾਂ, ਸਿੱਖ ਅਕਾਲ ਦਾ ਪੁਜਾਰੀ ਹੈ, ਇੱਕ ਪਰਮੇਸ਼ਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀਡੀਓ ਚੱਲ ਰਹੀ ਆ ਜਿਹਦੇ ਵਿੱਚ ਇੱਕ ਕੋਈ ਬੀਬੀ ਆ ਕਿ ਪਤਾ ਨਹੀਂ ਭਾਈ ਆ, ਵੀ ਉਹਨੇ ਇੱਕ ਸਰੂਪ ਗੁਰੂ ਨਾਨਕ ਪਾਤਸ਼ਾਹ ਦਾ ਬਣਾ ਕੇ ਤੇ ਮੱਥਾ ਟਿਕਾਇਆ, ਗੁਰੂ ਸਾਹਿਬ ਦੇ ਬਰਾਬਰ ਬੈਠੀ ਜਾਂ ਬੈਠਾ ਤੇ ਬੇਅਦਬੀ ਹੋ ਗਈ, ਜਿੱਦਾਂ ਗੁਰੂ ਸਾਹਿਬ ਦੀ ਬੇਅਦਬੀ ਹੋ ਗਈ, ਕਿਉਂਕਿ ਸਾਡੇ ਗੁਰੂ ਦਾ ਜਿਹੜਾ ਹੈਗਾ ਕੋਈ ਉਹ ਬਣਾ ਨਹੀਂ ਸਕਦਾ ਹਨਾ, ਏਦਾਂ ਰੂਪ ਨਹੀਂ ਧਾਰਨ ਕਰ ਸਕਦਾ, ਬਹੁਤ ਉੱਚਾ ਸੁੱਚਾ ਜੀਵਨ ਚਾਹੀਦਾ। ਹੁਣ ਜਾਂ ਮੰਗ ਪੱਤਰ ਦਈਏ ਅਕਾਲ ਤਖਤ ਤੇ, ਜਾਂ ਸੋਧਾ ਸਾਧਾ ਲਾਉਣ ਦੀਆਂ ਤਿਆਰੀਆਂ ਕਰੀਏ, ਹਨਾ, ਮਤਲਬ ਇਦਾਂ ਦੇ ਮਸਲੇ ਜਿਹੜੇ ਹੈਗੇ ਆ, ਜਾਂ ਸਰਕਾਰ ਨਾਲ ਮੀਟਿੰਗਾਂ ਕਰੀਏ ਵੀ ਸਾਡੇ ਨਾਲ ਸਾਡੀਆਂ ਭਾਵਨਾਵਾਂ ਭੜਕ ਗਈਆਂ ਤੇ ਇਦਾਂ ਦੇ ਮਸਲੇ ਨਹੀਂ ਹੋਣੇ ਚਾਹੀਦੇ। ਇਦਾਂ ਦਾ ਸਾਰਿਆਂ ਨੇ ਕਾਰਵਾਈਆਂ ਕਰਨੀਆਂ, ਪੋਸਟਾਂ ਪਾਉਣੀਆਂ। ਅਸਲ ਦੇ ਵਿੱਚ ਇਹ ਉਹ ਮਸਲੇ ਆ ਜਿਹੜੇ ਸਾਡੇ ਜਥੇਦਾਰਾਂ ਨੇ ਸਾਡੇ ਗਲ ਮੜ੍ਹ ਦਿੱਤੇ ਆ। ਗੁਰੂ ਨਾਨਕ ਦੀ ਫੋਟੋ ਜਿਹੜੀ ਹੈਗੀ ਆ ਲੋਕਾਂ ਦੇ ਘਰਾਂ ਦੇ ਵਿੱਚ ਜੋ ਹੈਗੀ ਆ, ਉਹ ਗੁਰੂ ਨਾਨਕ ਥੋੜ੍ਹੀ ਆ। ਉਹ ਤਾਂ ਚਿੱਤਰਕਾਰ ਸੋਭਾ ਸਿੰਘ ਨੇ ਬਣਾਈਆਂ ਹੋਈਆਂ ਨਕਲੀ ਤਸਵੀਰਾਂ ਆ। ਸਾਰੇ ਗੁਰੂਆਂ ਦੀਆਂ ਜਿੰਨੀਆਂ ਫੋਟੋਆਂ ਹੈਗੀਆਂ, ਉਹ ਨਕਲੀ ਤਸਵੀਰਾਂ। ਪਹਿਲਾਂ ਤਾਂ ਨਕਲੀ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਪ੍ਰਵਾਨ ਕੀਤੀਆਂ ਸਾਡੇ ਜਥੇਦਾਰ ਤੱਕ ਦੇ ਲੈਵਲ ਦੇ ਬੰਦਿਆਂ ਨੇ, ਜਿਹੜੇ ਹੈਗੇ ਉਹਨਾਂ ਨੂੰ ਗੁਰਦੁਆਰਿਆਂ ਵਿੱਚ ਵੜਨ ਦਿੱਤਾ, ਲੋਕਾਂ ਦੇ ਘਰਾਂ 'ਚ ਵੜਨ ਦਿੱਤਾ। ਉਦੂੰ ਬਾਅਦ ਚੋਂ ਫਿਰ ਉਹ ਫੋਟੋ ਕਿਸੇ ਨੇ ਪਾੜ ਕੇ ਸਿੱਟਤੀ, ਕਦੇ ਕਿਤੇ ਬੇਅਦਬੀ ਹੋ ਗਈ, ਫਿਰ ਉਹਦੇ ਤੇ ਲੜਾਈਆਂ ਸ਼ੁਰੂ ਕਰਾਈਆਂ ਕੀਤੀਆਂ। ਫਿਰ ਹੁਣ ਆਹ ਸਰੂਪ ਵਾਲੀ ਵੀਡੀਓ ਆ ਗਈ ਆ, ਹੁਣ ਇਹਦੇ ਤੇ ਹਰੇਕ ਬੰਦੇ ਨੇ ਤਾਂਹ ਚੜ੍ਹੀ ਜਾਣਾ ਵੀ ਦੇਖੋ ਜੀ ਬੇਅਦਬੀ ਹੋ ਗਈ ਗੁਰੂ ਸਾਹਿਬ ਦੀ। ਦੇਹ ਗੁਰੂ ਨਹੀਂ ਹੈ, ਸਾਡੀ ਤਾਂ ਦੇਹ ਗੁਰੂ ਹੈ ਨਹੀਂ। ਜਿਨ੍ਹਾਂ ਦੀ ਹੈਗੀ ਆ ਉਹਨਾਂ ਨੂੰ ਗੁੱਸਾ ਲੱਗਣਾ, ਇਹ ਸੰਪਰਦਾਈਆਂ ਲੋਕਾਂ ਨੂੰ ਗੁੱਸਾ ਲੱਗ ਸਕਦਾ। ਜਿਹੜਾ ਬੰਦਾ ਸ਼ਬਦ ਦਾ ਪੁਜਾਰੀ ਆ ਉਹਨੂੰ ਗੁੱਸਾ ਨਹੀਂ ਲੱਗਦਾ ਇਹਨਾਂ ਗੱਲਾਂ ਦਾ। ਇਹ ਸਾਡਾ ਗੁਰੂ ਨਾਨਕ ਹੈ ਹੀ ਨਹੀਂ। ਇਹ ਤਾਂ ਉਹਨਾਂ ਨੇ ਜਿਹੜੀ ਫੋਟੋ ਬਣਾਈ ਆ ਗੁਰੂ ਨਾਨਕ ਦੇਵ ਜੀ ਦੀ, ਠੀਕ ਆ, ਉਹਦੀ ਕਾਪੀ ਮਾਰੀ ਆ, ਹਨਾ, ਵੀ ਆਹ ਫੋਟੋ ਇਦਾਂ ਦੀ ਬਣੀ ਆ ਉਹਦੀ, ਜਿੱਦਾਂ ਬਾਕੀ ਗੁਰੂਆਂ ਦੀਆਂ ਵੀ ਬਣੀਆਂ ਆ, ਉਹਦੇ ਦੀ ਕਾਪੀ ਮਾਰ ਕੇ ਕੱਲ੍ਹ ਨੂੰ ਕਿਸੇ ਹੋਰ ਗੁਰੂ ਦੀ ਵੀ ਕੋਈ ਕਾਪੀ ਕਰ ਜਾਊਗਾ। ਅਸੀਂ ਤਾਂ ਮੰਨਦੇ ਨਹੀਂ ਵੀ ਸਾਡਾ ਗੁਰੂ ਇਦਾਂ ਦਾ ਹੈਗਾ ਸੀ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਜਥੇਦਾਰ ਸਾਹਿਬਾਨਾਂ ਨੂੰ ਤੇ ਸਾਡੇ ਪੰਥਕ ਆਗੂਆਂ ਨੂੰ, ਜਿਹੜੇ ਵੱਡੇ ਜਥੇਬੰਦੀਆਂ ਦੇ ਆਗੂ ਆ, ਦਲ ਪੰਥਾਂ ਦੇ ਮੁਖੀ ਆ, ਇੰਨੇ ਕੁ ਮਸਲੇ ਤੇ ਜਿਹੜੇ ਹੈਗੇ ਆ ਨਾਰਮਲੀ ਆਪਾਂ ਹੱਲ ਕਰ ਸਕਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਮਸਲੇ ਤੁਸੀਂ ਇਦਾਂ ਹੱਲ ਕਰ ਸਕਦੇ ਆ, ਜੇ ਤੁਸੀਂ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕਰਵਾ ਦਿਓ ਤੇ ਆਪਣੀਆਂ ਜਥੇਬੰਦੀਆਂ ਨੂੰ, ਜਿੰਨੀਆਂ ਸਿੱਖ ਜਥੇਬੰਦੀਆਂ, ਉਹਨਾਂ ਨੂੰ ਆਦੇਸ਼ ਕਰ ਦਿਓ ਵੀ ਹੁਕਮਨਾਮਾ ਇਹ ਜਾਰੀ ਕਰਾ ਦਿਓ ਵੀ ਭਾਈ ਜਿੰਨੇ ਵੀ ਘਰਾਂ ਦੇ ਵਿੱਚ ਫੋਟੋਆਂ ਹੈਗੀਆਂ ਨਕਲੀ ਗੁਰੂ ਦੀਆਂ, ਇਹ ਗੁਰੂ ਸਾਹਿਬ ਦੀਆਂ ਜਾਂ ਕੋਈ ਕਿਸੇ ਸ਼ਹੀਦ ਦੀਆਂ ਹੈਗੀਆਂ, ਹਨਾ, ਕਾਲਪਨਿਕ ਫੋਟੋਆਂ ਜਿਹੜੀਆਂ ਉਹ ਪੂਜਦੇ ਆ, ਉਹ ਕੱਢ ਕੇ ਬਾਹਰ ਸਿੱਟ ਦਿਓ। ਤੇ ਦੂਜੀ ਗੱਲ ਹੈਗੀ ਆ ਵੀ ਜਿਹੜੀਆਂ ਦੁਕਾਨ ਤੇ ਫੋਟੋਆਂ ਵਿਕ ਰਹੀਆਂ ਆ ਗੁਰੂ ਸਾਹਿਬਾਨਾਂ ਦੀਆਂ, ਉਹਨਾਂ ਤੇ ਕਾਰਵਾਈ ਹੋਊਗੀ। ਤੇ ਜਥੇਬੰਦੀਆਂ ਜਿਹੜੀਆਂ ਹੈਗੀਆਂ ਆ, ਜਿਹੜੀਆਂ ਜਿਹੜੀਆਂ ਦੁਕਾਨਾਂ ਤੇ ਫੋਟੋਆਂ ਵਿਕਦੀਆਂ ਆ, ਤੇ ਉੱਥੇ ਜਾ ਕੇ ਜਿਹੜਾ ਹੈਗਾ ਉਹਨਾਂ ਤੇ ਕਾਰਵਾਈ ਕਰਵਾਉਣ ਜਾਂ ਉਹਨਾਂ ਨੂੰ ਟਾਈਮ ਦੇ ਦੇਣ ਥੋੜ੍ਹੇ ਦਿਨਾਂ ਦਾ ਵੀ ਭਾਈ ਵੀ ਆਪਣਾ ਜਿਹੜਾ ਹੈਗਾ ਤੁਸੀਂ ਚੱਕ ਲਓ ਜੁੱਲੀ ਬਿਸਤਰਾ, ਇਹ ਵਾਪਸ ਕਰੋ ਜਾਂ ਜਿੱਦਾਂ ਮਰਜ਼ੀ। ਵਾਪਸ ਕੀ ਕਰਨਾ, ਉਹਨੂੰ ਅੱਗ ਹੀ ਲੱਗਣੀ ਹੈ। ਮਤਲਬ ਜੋ ਵੀ ਹੈਗਾ ਆ ਵੀ ਇਹ ਗਲਤ ਚੀਜ਼ਾਂ ਜਿਹੜੀਆਂ ਹੈਗੀਆਂ ਸਾਡੇ ਵਿੱਚ ਆ ਗਈਆਂ। ਸਿੱਖ ਸ਼ਬਦ ਦਾ ਪੁਜਾਰੀ ਆ, ਜੇ ਤਾਂ ਸ਼ਬਦ ਦੇ ਪੁਜਾਰੀ ਹੋ ਕੇ ਚੱਲੋਗੇ, ਮੂਰਤੀ ਪੂਜਾ, ਦੇਹਧਾਰੀ, ਆਹ ਸਾਰਾ ਕੁਛ ਹੀ ਹੈ ਨਾ, ਮੰਨ ਲਓ ਇਹ ਮੂਰਤੀ ਪੂਜਾ ਵੱਲੋਂ ਹਟੋਗੇ, ਫੇਰ ਤਾਂ ਤੁਹਾਡੀ ਵੀ ਥੋੜ੍ਹੀ ਜਿਹੀ ਜਾਨ ਸੌਖੀ ਹੋਊਗੀ, ਪੰਥ 'ਚ ਵੀ ਕੋਈ ਥੋੜ੍ਹੀ ਜਿਹੀ ਜਾਗਰੂਕਤਾ ਆਊਗੀ। ਜੇ ਇਦਾਂ ਨਹੀਂ ਕਰਨਾ, ਜਿਹੜੀਆਂ ਫੋਟੋਆਂ ਹੈਗੀਆਂ ਉਹਨਾਂ ਦਾ ਵਿਰੋਧ ਨਹੀਂ ਕਰਨਾ, ਮੂਰਤੀ ਪੂਜਾ ਦਾ ਵਿਰੋਧ ਨਹੀਂ ਕਰਨਾ, ਫਿਰ ਜਿਹਨੇ ਲੜਨਾ ਲੜੀ ਜਾਓ ਭਾਈ ਜਾ ਕੇ, ਜਿਹਨੂੰ ਗੁੱਸਾ ਲੱਗਦਾ ਲੱਗੀ ਜਾਵੇ। ਇਹ ਮਸਲਾ ਤੇ ਇਦਾਂ ਹੱਲ ਹੋਣਾ ਆ। ਫੋਟੋਆਂ ਜਿਹੜੀਆਂ ਹੈਗੀਆਂ ਆ ਉਹ ਵਿਕਣ ਦੇਣੀਆਂ ਹੀ ਨਹੀਂ ਚਾਹੀਦੀਆਂ। ਫੋਟੋ ਬਣੇ ਕਿੱਦਾਂ? ਅਸੀਂ ਕਹੀਏ ਵੀ ਇਹ ਸਾਡਾ ਨਾਨਕ ਨਹੀਂ ਹੈ। ਜੇ ਕਿਸੇ ਨੇ ਬਣਾਉਣੀ ਆ ਫੋਟੋ, ਜਿਹੜਾ ਮਰਜ਼ੀ ਨਾਂ ਲਿਖ ਦੇਣ, ਕਿਸੇ ਹੋਰ ਦਾ ਲਿਖ ਦੇਣ, ਕਿਸੇ ਦੇਵੀ ਦੇਵਤੇ ਦਾ ਲਿਖ ਦੇਣ, ਅਸੀਂ ਗੁਰੂ ਨਾਨਕ ਦਾ ਨਾਂ ਕੋਈ ਲਿਖ ਕੇ ਦੇਖੇ। ਮੁਹੰਮਦ ਸਾਹਿਬ ਦੀ ਫੋਟੋ ਅੱਜ ਤੱਕ ਨਹੀਂ ਬਣੀ ਹੈਗੀ, ਕੋਈ ਫੋਟੋ ਲਿਖ ਕੇ ਉੱਤੇ ਲਿਖ ਕੇ ਦੇਖੇ ਵੀ ਹਾਂ ਵੀ ਆਹ ਮੁਹੰਮਦ ਸਾਹਿਬ ਆ, ਜੇ ਅਗਲੇ ਵੱਢ ਨਾ ਦੇਣਗੇ ਤਾਂ। ਤੁਹਾਡੇ ਪਤਾ ਨਹੀਂ ਕਿੰਨੀਆਂ 36 ਤਰ੍ਹਾਂ ਦੀਆਂ ਫੋਟੋਆਂ ਬਣੀਆਂ ਹੋਈਆਂ ਗੁਰੂ ਨਾਨਕ ਦੀਆਂ, ਉਹ ਵੀ ਆਪਸ ਦੇ ਵਿੱਚ ਮੈਚ ਨਹੀਂ ਕਰਦੀਆਂ। ਸਾਨੂੰ ਕੀ ਲੱਗੇ? ਅਸੀਂ ਮੂਰਤੀ ਪੂਜਕ ਹੀ ਆ। ਅਸੀਂ ਵੀ ਕਹਿਣ ਨੂੰ ਅਸੀਂ ਜੀ ਸਿੱਖ ਅਕਾਲ ਦਾ ਪੁਜਾਰੀ ਆ, ਸਿੱਖ ਜੀ ਸ਼ਬਦ ਦਾ ਪੁਜਾਰੀ, ਕੋਈ ਨਹੀਂ, ਵਿਰਲੇ ਵਿਰਲੇ ਬੰਦੇ ਆ ਜਿਹੜਾ ਕੋਈ ਬੰਦਾ ਗਿਆਨ ਰੱਖਦਾ, ਆਤਮਿਕ ਸੂਝ-ਬੂਝ ਵਾਲਾ ਹੈਗਾ, ਨਹੀਂ ਤੇ ਸਾਰੇ ਮੂਰਤੀ ਪੂਜਕ ਲੈਵਲ ਦੇ ਹੀ ਆ ਇਹ। ਬਸ ਗੱਲ ਕੀ ਆ, ਹਿੰਦੂ ਜਿਹੜੇ ਹੈਗੇ ਆ ਉਹ ਆਪਣੀਆਂ ਮੂਰਤੀਆਂ ਪੱਥਰ ਦੀਆਂ ਪੂਜਦੇ ਆ, ਇਹ ਜਿਹੜੀਆਂ ਕਾਗਜ਼ ਦੀਆਂ ਮੂਰਤਾਂ ਹੈਗੀਆਂ, ਲੋਕਾਂ ਦੇ ਘਰਾਂ ਦੇ ਵਿੱਚ ਰੱਖੀਆਂ ਫੋਟੋਆਂ ਗੁਰੂ ਦੀਆਂ, ਮਹਾਂਪੁਰਖਾਂ ਦੀਆਂ, ਮੰਨ ਲਓ ਕੋਈ ਮਹਾਂਪੁਰਖ ਕਦੇ ਕੋਈ, ਮਤਲਬ ਜਿਹੜਾ ਵੀ ਮਤਲਬ ਇਕੱਠੇ ਜਿੱਥੇ ਵੀ ਕਿਤੇ ਕੋਈ ਪ੍ਰੋਗਰਾਮ ਹੋਵੇ, ਕੋਈ ਸਨਮਾਨ ਦਿੰਦਾ, ਕੋਈ ਕਿਸੇ ਦੀ ਫੋਟੋ ਦੇ ਦਿੰਦਾ, ਕੋਈ ਦੇਵੀ ਦੇਵਤੇ, ਸਾਰਾ ਕੁਝ ਰੱਖ ਕੇ ਇਕੱਠਾ ਕਰਕੇ ਚਲੋ ਜੀ ਉਹਦੇ ਮੂਹਰੇ ਸਵੇਰ ਸ਼ਾਮ ਧੂਫ ਬੱਤੀ ਕਰਨੀ, ਉੱਥੇ ਇੱਕ ਅੱਧਾ ਗੁਟਕਾ ਵੀ ਰੱਖਿਆ ਹੁੰਦਾ, ਪਾਠ ਭਾਵੇਂ ਕਰਨ ਚਾਹੇ ਨਾ ਕਰਨ, ਪਰ ਉਹ ਫੋਟੋਆਂ ਨੂੰ ਧੂਫ ਬੱਤੀ ਦੇਣੀ। ਜੇ ਹਿੰਦੂ ਮੂਰਤੀ ਪੂਜਕ ਆ ਤਾਂ ਸਿੱਖ ਵੀ ਮੂਰਤੀ ਪੂਜਕ ਆ ਅੱਜ ਦੇ ਟਾਈਮ ਦੇ ਵਿੱਚ। ਮਾੜਾ ਜਿਹਾ ਧਿਆਨ ਮਾਰ ਕੇ ਦੇਖੋ ਆਪਣੇ ਆਪ 'ਚ, ਤੁਸੀਂ ਸ਼ਬਦ ਦੇ ਪੁਜਾਰੀ ਹੈਗੇ ਆ? ਕਦੇ ਸ਼ਬਦ ਦੀ ਵਿਚਾਰ ਕੀਤੀ ਆ? ਕਦੇ ਗੁਰਬਾਣੀ ਨੂੰ ਖੋਲ੍ਹ ਕੇ ਪੜ੍ਹਿਆ ਵਿਚਾਰਿਆ? ਜਿਹੜਾ ਬੰਦਾ ਸ਼ਬਦ ਦਾ ਪੁਜਾਰੀ ਆ ਉਹਦਾ ਤਾਂ ਦੇਹ ਦੇ ਨਾਲ ਕਿਸੇ ਨਾਲ ਸੰਬੰਧ ਹੈ ਹੀ ਨਹੀਂ। ਇਸ ਕਰਕੇ ਮੈਂ ਇੰਨੀ ਬੇਨਤੀ ਕਰਨੀ ਆ, ਇਹ ਤਾਂ ਜਥੇਦਾਰਾਂ ਨੂੰ ਚਾਹੀਦਾ ਭਾਈ ਵੀ ਜਿਹੜਾ ਹੈਗਾ ਇਸ ਚੀਜ਼ ਤੇ ਜਿਹੜਾ ਹੈਗਾ ਫੈਸਲਾ ਲੈਣ ਹੁਣ। ਪਰ ਹੁਣ ਪੰਥ ਕਰੇ ਵੀ ਕੀ, ਕੌਮ ਦੇ ਜਿਹੜੇ ਹੈਗੇ ਆ, ਜਿਹੜੇ ਹੈਗੇ ਲੋਕ ਆ ਉਹ ਕਰਨ ਵੀ ਕੀ? ਇਹਨਾਂ ਨੂੰ ਮੰਗ ਪੱਤਰ ਦੇਈ ਜਾਓ ਜਥੇਦਾਰਾਂ ਨੂੰ, ਇਹਨਾਂ ਨੇ ਕਿਹੜਾ ਕੋਈ ਕਾਰਵਾਈਆਂ ਕਰਨੀਆਂ ਆ, ਨਾ ਕੋਈ ਸਟੈਂਡ ਲੈਣਾ ਆ, ਇਹਨਾਂ ਕੋਲ ਟਾਈਮ ਹੀ ਹੈ ਨਹੀਂ ਇੰਨਾ। ਪ੍ਰੋਗਰਾਮ ਹੀ ਬਹੁਤ ਹੁੰਦੇ ਆ, ਕਦੇ ਕਿਸੇ ਸੰਪਰਦਾ 'ਚ ਪ੍ਰੋਗਰਾਮ ਹੁੰਦਾ, ਕਦੇ ਉਹ ਸੱਦ ਲੈਂਦੇ ਆ, ਕਦੇ ਕਿਸੇ ਸੰਤ ਦੀ ਬਰਸੀ ਹੁੰਦੀ ਆ, ਉੱਥੇ ਸੱਦ ਲੈਂਦੇ ਆ। ਯਾਨੀ ਕਿ ਇਦਾਂ ਕਰਕੇ ਬੀਜੀ ਰੱਖਦੇ ਆ ਆਪਣੇ ਆਪ ਨੂੰ। ਜਿੱਦਣ ਕਿਤੇ ਵਿਹਲੇ ਹੋਣਗੇ ਸੰਪਰਦਾਵਾਂ ਡੇਰਿਆਂ ਦੇ ਵਿੱਚੋਂ ਜਿਹੜਾ ਹੈਗਾ ਮਤਲਬ ਵਿਹਲ ਮਿਲੂਗਾ, ਫੇਰ ਪੰਥ ਦੇ ਮਸਲੇ ਹੱਲ ਹੋਣਗੇ। ਤੇ ਦੂਸਰੀ ਗੱਲ ਇਹ ਵੀ ਆ ਵੀ ਜਿੱਦਣ ਜਿਹੜਾ ਹੈਗਾ ਵੀ ਜਥੇਦਾਰ ਸਾਹਿਬ ਵੀ ਹੁਣ ਚਲੋ ਜਿਹੜੇ ਆਪਾਂ ਕਹੀਏ ਵੀ ਉਹ ਮਜਬੂਰ ਹੁੰਦੇ ਆ, ਹੁਣ ਜਿੱਦਣ ਉਹ ਥੋੜ੍ਹਾ ਜਿਹਾ ਗੜਸ ਲਿਆਉਣਗੇ, ਉਦਣ ਮਸਲੇ ਤਾਂ ਬਹੁਤ ਸਾਰੇ ਪੰਥ ਦੇ ਹੱਲ ਹੋ ਜਾਣਗੇ।
ਤੇ ਹੁਣ ਚਲੋ ਦੇਖਦੇ ਆਂ ਵੀ ਇਸ ਤੇ ਕੀ ਜਿਹੜੀ ਹੈਗੀ ਆ, ਇਹਦੇ ਤੇ ਕੋਈ ਪ੍ਰਤੀਕਿਰਿਆ ਆਉਂਦੀ ਆ ਵੀ ਇਹਨਾਂ ਦੀ ਸਾਰਿਆਂ ਦੀ ਜਾਂ ਕੋਈ ਜਥੇਦਾਰਾਂ ਦੀ ਜਾਂ ਕੋਈ ਹੋਰ ਜਥੇਬੰਦੀਆਂ ਦੀ, ਵੀ ਹੁਣ ਜਿਹਨੇ ਉਹ ਸਰੂਪ ਬਣਾਇਆ ਵਾ ਵੀ ਉਹਦੇ ਤੇ ਕਾਰਵਾਈ ਕਰਾਉਣੀ ਆ ਕਿ ਜਿਹੜੀ ਗੰਦਗੀ ਸਾਡੇ ਘਰੇ ਪੈ ਚੁੱਕੀ ਆ, ਜਿਹੜੀਆਂ ਚੀਜ਼ਾਂ ਸਾਡੀਆਂ ਹੈ ਹੀ ਨਹੀਂ ਹੈਗੀਆਂ, ਉਹਨਾਂ ਨੂੰ ਚੱਕ ਕੇ ਘਰੋਂ ਬਾਹਰ ਸਿੱਟਣਾ। ਇੰਨੀ ਕੁ ਮੇਰੀ ਬੇਨਤੀ ਸੀ। ਠੀਕ ਹੈ, ਵੀਡੀਓ ਜਿਹੜੀ ਹੈਗੀ ਆ ਹੁਣ ਚਲੋ ਮੈਂ ਨਹੀਂ ਕਿਸੇ ਨੂੰ ਕਹਿਣਾ ਵੀ ਸ਼ੇਅਰ ਕਰੋ ਜਾਂ ਨਾ ਕਰੋ, ਜਿਹਨੂੰ ਚੰਗੀ ਲੱਗੀ ਕਰ ਦਿਓ। ਠੀਕ ਹੈ, ਆਪਾਂ ਸੱਚ ਬੋਲਿਆ, ਸਾਡਾ ਫੋਟੋ ਨਾਲ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਸ਼ਬਦ ਦੇ ਪੁਜਾਰੀ ਹਾਂ, ਸਿੱਖ ਅਕਾਲ ਦਾ ਪੁਜਾਰੀ ਹੈ, ਇੱਕ ਪਰਮੇਸ਼ਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।